ਉਹਦੇ ਵੱਲੋਂ ਕੀਤੀ ਜਾ ਰਹੀ ਆ ਤੇ ਜਿਹੜੀ ਹੈਗੀ ਆਪਣੀ ਸਾਊਂਡ ਦੀ, ਉਹ ਪਿੰਡ ਕਲੇਰਾਂ ਦੀ ਸੰਗਤ ਵੱਲੋਂ ਕੀਤੀ ਜਾ ਰਹੀ ਤੇ ਪਿੰਡ ਖਵਾਲੀ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ।
ਕਿਸ ਮੁੱਦੇ ਨੂੰ ਕੀਤੀ ਜਾ ਰਹੀ ਹੈ ਜੀ ਮਾਲ ਸਾਹਿਬ?
ਭਾਰਤੀ ਕਿਸਾਨ ਯੂਨਿਅਨ ਇਕਤਾ ਸਿੱਧੂਪੁਰ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਜਿਹੜੀ ਮਹਾ ਪੰਚਾਇਤ ਪਿੰਡ ਖਵਾਲੀ ਪ੍ਰੀਤਮ ਸਟੇਡੀਅਮ ਦੇ ਵਿੱਚ ਹੋਣ ਜਾ ਰਹੀ ਆ, ਉਹਦੀਆਂ ਜਿਹੜੀਆਂ ਤਿਆਰੀਆਂ ਦਾ ਜਾਇਜ਼ਾ ਲੈ ਕੇ ਅੱਜ ਕਾਨਫਰੰਸ ਕੀਤੀ ਜਾ ਰਹੀ ਆ। ਮੇਰੇ ਸਾਥੀ ਨਾਲ ਜ਼ਿਲ੍ਹਾ ਆਗੂ ਜਗਜੀਤ ਸਿੰਘ ਖਵਾਲੀ, ਗੁਰਜੰਟ ਸਿੰਘ ਖਵਾਲੀ, ਸਤਨਾਮ ਸਿੰਘ ਕੋਟਲਾ, ਆਪਣੇ ਡਾਕਟਰ ਸਾਹਿਬ ਜਤਿੰਦਰ ਸਿੰਘ ਡਾਕਟਰ ਸਾਹਿਬ ਆ, ਰਾਣਾ ਰਣਜੀਤ ਸਿੰਘ ਜੀ ਰਾਣਾ, ਆਪਣਾ ਮਲਕੀਤ ਸਿੰਘ ਆਇਆ, ਹੋਰ ਸਾਥੀ ਮਲਕੀਤ ਸਿੰਘ, ਹੋਰ ਸਿੰਮੂ, ਮਨਵੀਰ, ਸਾਥੀ ਸਾਰੇ ਇੱਥੇ ਇਕੱਠੇ ਹੋ ਕੇ ਜਾਇਜ਼ਾ ਲੈ ਕੇ ਮੀਟਿੰਗ ਕੀਤੀ ਗਈ ਆ ਵੀ ਇਹ ਜਿਹੜੀ ਮਹਾ ਪੰਚਾਇਤ ਦਸ ਵਾਲੀ ਹੋ ਰਹੀ, ਜਿਸ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਆ ਰਹੇ ਨੇ, ਉਹਦੀਆਂ ਤਿਆਰੀਆਂ ਨੂੰ ਲੈ ਕੇ ਸਾਡੇ ਵੱਲੋਂ ਇੱਥੇ ਜਿਹੜਾ ਟੈਂਟ ਦਾ ਪ੍ਰਬੰਧ ਆ, ਉਹ ਲਗਭਗ ਦਸ ਹਜ਼ਾਰ ਬੰਦੇ ਦੇ ਬਹਿਣ ਦਾ ਟੈਂਟ ਦਾ ਪ੍ਰਬੰਧ ਕੀਤਾ ਗਿਆ।
ਉਹ ਕਰਦੇ ਕਲੋਜ਼। ਬਸ ਬਸ ਬਸ।
ਬਹੁਤ ਵੱਡੀ ਮਹਾ ਪੰਚਾਇਤ ਜਿਹੜੀ ਪਿੰਡ ਖਵਾਲੀ ਦੇ ਵਿੱਚ ਹੋਣ ਜਾ ਰਹੀ ਆ, ਜਿਹੜੀ ਸਰਕਾਰ ਵੱਲੋਂ ਇਹ ਜ਼ਬਰ ਢਾਇਆ ਗਿਆ ਸੀ ਵੀ ਲੋਕ ਨਹੀਂ ਇਕੱਠੇ ਹੁੰਦੇ ਨੇ, ਜੇ ਜ਼ਬਰਦਸਤੀ ਡਾਂਗ ਦੇ ਜ਼ੋਰ ਨਾਲ ਧਰਨੇ ਚਕਾਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਪਿੰਡ ਕੋਹਾਲੀ ਵਿੱਚ ਮਹਾਂ ਪੰਚਾਇਤ ਰੱਖੀ ਗਈ ਆ, ਉਹਦੇ ਵਿੱਚ ਅਸੀਂ ਜਿਹੜਾ ਪਿੰਡ ਦੀ ਸਾਰੇ ਹੀ ਜਿਹੜੇ ਸਾਡੇ ਪ੍ਰਧਾਨ ਸਾਹਿਬਾਨ ਸੀ, ਸਾਡੇ ਬਲਾਕ ਦੇ ਪਹਿ- ਪ੍ਰਧਾਨ ਸਾਹਿਬਾਨ ਸੀ, ਸਾਰੀਆਂ ਸਮੁੱਚੀਆਂ ਬਲਾਕਾਂ ਜਿੰਨੇ ਸਾਡੇ ਨਾਲ ਚੱਲਦੀਆਂ ਵਾ, ਅਸੀਂ ਉਹਨਾਂ ਨੂੰ ਅਪੀਲ ਕੀਤੀ ਆ ਕਿ ਤਗੜੇ ਹੋ ਕੇ ਇਹ ਜਿਹੜੀ ਮਹਾਂ ਪੰਚਾਇਤ ਹੈ, ਇਹਦੇ ਵਿੱਚ ਆਪਾਂ ਸਾਰੀ ਸੰਗਤ ਨੇ ਹਾਜ਼ਰੀ ਪਾਉਣੀ ਆ, ਤਾਂ ਜੋ ਆਉਣ ਵਾਲੀਆਂ ਸਰਕਾਰਾਂ ਨੂੰ ਪਤਾ ਲੱਗ ਸਕੇ ਕਿ ਇਹ ਜਿਹੜੀਆਂ ਜਥੇਬੰਦੀਆਂ ਵਾ, ਇਹ ਲੜਨ ਲਈ ਹੱਲੇ ਵੀ ਤਿਆਰ ਆ। ਜਿਹੜੇ ਸਾਡੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਆਪਣੀ ਹੋਂਦ ਦੀ ਲੜਾਈ ਲੜਦੇ ਹੋਏ, ਸਾਡੀਆਂ ਫਸਲਾਂ ਤੇ ਨਸਲਾਂ ਲੜਾਈ ਲੜਦੇ ਹੋਏ ਇੰਨਾ ਚਿਰ।
ਪੰਜਾਬ ਸਰਦਾਰ ਕਾਕਾ ਸਿੰਘ ਜੀ ਕੋਟਲਾ, ਜਨਰਲ ਸਕੱਤਰ ਪੰਜਾਬ, ਸਰਦਾਰ ਤੇ ਸਿੱਧੂਪੁਰ ਸਾਹਿਬ ਮੀਤ ਪ੍ਰਧਾਨ ਪੰਜਾਬ ਜਸਵੀਰ, ਸਰਦਾਰ ਜਸਵੀਰ ਸਿੰਘ ਸਿੱਧੂਪੁਰ ਵਿੱਚ ਪਾਉ ਹੱਕ ਲੈ ਰਹੇ।
ਅਹ ਕੋ ਹਾਂਜੀ, ਉਹ ਹੋ ਗਏ, ਹੋਰ ਅੱਗੇ? ਸਿੱਧੂਪੁਰ ਸਾਹਿਬ।
ਤੇ ਜਿਹੜੀ ਟੈਂਟ ਦੀ ਸੇਵਾ ਵਾ ਇਹ ਲਾਏ ਉਹਦੇ ਨਾਲ।
ਦੇਖੋ ਜੀ, ਮੈਂ ਡਾਕਟਰ ਰਜਿੰਦਰ ਸਿੰਘ ਕੋਹਾਲੀ, ਪ੍ਰਧਾਨ ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਜ਼ਿਲ੍ਹਾ ਅੰਮ੍ਰਿਤਸਰ। ਜਿਹੜੀ ਸਾਡੇ ਦਸ ਤਰੀਕ ਨੂੰ ਮਹਾ ਪੰਚਾਇਤ ਹੋ ਰਹੀ ਆ, ਜਿਸ ਦੇ ਵਿੱਚ ਪੰਜਾਬ ਦੇ ਆਗੂ, ਪੰਜਾਬ ਦੇ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਸਾਰੀ ਸਮੁੱਚੀ ਪੰਜਾਬ ਦੀ ਟੀਮ ਉਹ ਉੱਥੇ ਪਹੁੰਚ ਰਹੀ ਆ। ਸੋ ਸਾਨੂੰ ਇਸ ਤਰ੍ਹਾਂ ਲੱਗਦਾ ਵਾ ਕਿ ਇੱਥੇ ਜਿੰਨੀ ਵੀ ਸੰਗਤ ਪਹੁੰਚਣੀ ਆ, ਉਹ ਤੇ ਹਰ ਰੋਜ਼ ਪੁੱਛਦੀ ਆ ਕਿ ਡੱਲੇਵਾਲ ਸਾਹਿਬ ਨੇ ਕਦੋਂ ਆਉਣਾ ਵਾ, ਡੱਲੇਵਾਲ ਨੇ ਸਾਹਿਬ ਨੇ ਕਦੋਂ ਆਉਣਾ, ਕਿਉਂਕਿ ਲੋਕ ਆਪ ਮੁਹਾਰੇ ਹੀ ਇੱਥੇ ਪਹੁੰਚਣਗੇ ਬਹੁਤ ਵੱਡੀ ਤਾਦਾਦ ਦੇ ਵਿੱਚ। ਸੋ ਜ਼ਿਲ੍ਹੇ ਦੀ, ਇਕੱਲੇ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੀ ਇਹ ਜਿਹੜੀ ਮਹਾ ਪੰਚਾਇਤ ਹੋ ਰਹੀ ਆ, ਜਿਹੜੀ ਮਹਾ ਪੰਚਾਇਤ ਆ, ਉਹ ਸਾਡੇ ਜ਼ਿਲ੍ਹੇ ਦੇ ਆਗੂ ਸਰਦਾਰ ਕੁਲਵਿੰਦਰ ਸਿੰਘ ਜੀ ਮਾਲ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਹੀ ਆ। ਇਹ ਜਿਹੜੀਆਂ ਨੁੱਕੜ ਮੀਟਿੰਗਾਂ ਕਰ ਰਹੇ ਆ, ਇਹ ਅਸੀਂ ਇਹਨਾਂ ਦਾ ਜਾਇਜ਼ਾ ਲੈਣ ਵਾਸਤੇ ਉੱਥੇ ਕਿਸ ਤਰ੍ਹਾਂ ਪਾਣੀ ਦਾ ਪ੍ਰਬੰਧ ਹੋਵੇਗਾ, ਕਿਸ ਤਰ੍ਹਾਂ ਲੰਗਰ ਦਾ ਪ੍ਰਬੰਧ ਹੋਵੇਗਾ, ਕਿੰਨੀ ਸੰਗਤ ਟੈਂਟ 'ਚ ਬੈਠੇਗੀ, ਉਹ ਸੋ ਇਹਨਾਂ ਨੁੱਕੜ ਮੀਟਿੰਗਾਂ ਦੇ ਵਿੱਚ ਇਹ ਜਾਇਜ਼ਾ ਲੈ ਰਹੇ ਹਾਂ। ਸੋ ਮੈਂ ਸਾਰੇ ਹੀ ਸਾਥੀਆਂ ਨੂੰ ਅਪੀਲ ਕਰਦਾ ਵਾਂ, ਇਹ ਬਹੁਤ ਵੱਡੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਦਸ ਤਰੀਕ ਨੂੰ ਮਹਾ ਪੰਚਾਇਤ 'ਚ ਲੋਕ ਪਹੁੰਚਣਗੇ। ਸੋ ਅਸੀਂ ਵੀ ਸਾਰੇ ਸਾਥੀ ਆਪਣੇ ਲੈ ਕੇ ਇੱਥੇ ਪਹੁੰਚਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੰਘਰਸ਼ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਲੜਿਆ ਗਿਆ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ। ਇੱਕ ਸੌ ਇਕੱਤੀ ਦਿਨ ਦੀ ਉਹਨਾਂ ਨੇ ਮਰਨ ਵਰਤ ਰੱਖਿਆ, ਭੁੱਖ ਹੜਤਾਲ ਲੰਮੇ ਸਮੇਂ ਤੋਂ ਰੱਖੀ। ਐਡਾ ਲੰਬਾ ਮਰਨ ਵਰਤ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਨੇ ਨਹੀਂ ਰੱਖਿਆ। ਜਿਹੜੀ ਐਮਐਸਪੀ ਬਾਰੇ ਆਮ ਲੋਕਾਂ ਨੂੰ, ਆਮ ਕਿਸਾਨਾਂ ਨੂੰ ਨਹੀਂ ਸੀ ਪਤਾ, ਉਹਦੀਆਂ ਘਰ ਘਰ ਵਿੱਚ ਗੱਲਾਂ ਹੋਣ ਲਾ ਦਿੱਤੀਆਂ। ਪੂਰੇ ਵਰਲਡ ਤੇ ਤੁਹਾਡਾ ਜਿਹੜੀ ਇਹ ਮੰਗ ਨੂੰ ਲੈ ਕੇ ਗਏ ਸਰਦਾਰ ਜਗਜੀਤ ਸਿੰਘ ਡੱਲੇਵਾਲ। ਉਸ ਜ਼ਬਰ ਨੂੰ ਲੈ ਕੇ, ਉਸ ਜਿਹੜਾ ਜ਼ਬਰ ਜਿਹੜਾ ਸਰਕਾਰ ਨੇ ਜ਼ਬਰ ਢਾਇਆ ਸਾਡੇ ਤੇ, ਸਾਡੇ ਧਰਨੇ ਨੂੰ ਖਦੇੜਿਆ, ਲੋਕਾਂ ਦੇ ਉੱਤੇ ਅੱਤਿਆਚਾਰ ਕੀਤਾ, ਉਹਨੂੰ ਲੈ ਕੇ ਪੂਰੇ ਪੰਜਾਬ ਭਰ ਵਿੱਚ ਜਿਹੜੀਆਂ ਮਹਾਂ ਪੰਚਾਇਤਾਂ ਕੀਤੀਆਂ ਜਾ ਰਹੀਆਂ ਨੇ। ਸਾਡੇ ਅੰਮ੍ਰਿਤਸਰ ਵਿੱਚ ਵੀ ਸਾਡੇ ਪ੍ਰਧਾਨ ਨੇ ਸਰਦਾਰ ਪ੍ਰਵਿੰਦਰ ਸਿੰਘ ਮਾਹਲ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਸਾਡੇ ਬਲਾਕ ਪ੍ਰਧਾਨ ਅਜਨਾਲਾ ਤੋਂ, ਸਾਡੇ ਚੋਗਾਵਾਂ ਤੋਂ ਬਲਾਕ ਪ੍ਰਧਾਨ, ਮਜੀਠਾ ਤੋਂ ਅਟਾਰੀ ਬਲਾਕ ਪ੍ਰਧਾਨ ਤੇ ਸਿਟੀ ਬਲਾਕ ਪ੍ਰਧਾਨ, ਜੰਡਿਆਲਾ ਬਲਾਕ ਪ੍ਰਧਾਨ, ਇਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਸਰਦਾਰ ਕੁਲਵਿੰਦਰ ਸਿੰਘ ਮਾਹਲ ਦੀ ਅਗਵਾਈ ਦੇ ਵਿੱਚ ਜਿਹੜੀ ਇਹ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ। ਸੋ ਸਾਰੇ ਜ਼ਿਲ੍ਹੇ ਦੇ ਲੋਕਾਂ ਨੂੰ, ਜ਼ਿਲ੍ਹੇ ਦੀਆਂ ਸੰਗਤਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਵੀ ਦਸ ਅਪ੍ਰੈਲ ਨੂੰ ਪਿੰਡ ਕੋਹਾਲੀ ਪ੍ਰੀਤਮ ਸਟੇਡੀਅਮ ਵਿਖੇ ਜਿਹੜੀ ਆ ਵੱਡੇ ਲੋਕਾਂ ਦਾ ਇਕੱਠ, ਵੱਡਾ ਇਕੱਠ ਕਰੀਏ ਉਹ ਆਪਾਂ ਇਹ, ਕਿਉਂਕਿ ਇਹ ਸਰਕਾਰ ਦੇ ਵਿਰੁੱਧ ਲੜਾਈ ਆ, ਸਰਕਾਰ ਦੇ ਮੂੰਹ ਤੇ ਚਪੇੜ ਮਾਰਨੀ ਆ ਆਪਾਂ, ਇਸ ਕਰਕੇ ਇਕੱਠ ਨੂੰ ਵੱਡਾ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪ੍ਰਧਾਨ ਜੀ, ਸਮਾਂ ਕੀ ਰਹੂਗਾ ਜੀ ਇਸ ਮਹਾ ਪੰਚਾਇਤ ਦਾ ਜੀ?
ਮਹਾਂ ਪੰਚਾਇਤ ਦਾ ਸਮਾਂ ਤਕਰੀਬਨ ਆਪਾਂ ਦਸ ਵਜੇ ਤੋਂ ਜੀ ਸੰਗਤ ਇਕੱਠੀ ਹੋਣੀ ਸ਼ੁਰੂ ਹੋ ਜਾਣੀ ਆ, ਦਸ ਤੋਂ ਚਾਰ ਦੇ ਵਿੱਚ ਵਿੱਚ ਇਹ ਜਿਹੜੀ ਮਹਾਂ ਪੰਚਾਇਤ ਇਹ ਕੀਤੀ ਜਾਊਗੀ।
ਹੂੰ ਤੇ ਕਿਹੜੇ ਕਿਹੜੇ ਲੀਡਰ ਇਸ ਮਹਾ ਪੰਚਾਇਤ ਦੇ ਵਿੱਚ ਕਿਸਾਨ ਆਗੂ ਪਹੁੰਚ ਰਹੇ ਆ ਜੀ?
ਸੂਬੇ ਦੇ ਲੀਡਰ ਸਾਡੇ ਸਾਰੀ ਸੂਬਾ ਟੀਮ ਪਹੁੰਚ ਰਹੀ ਹੈ, ਸਰਦਾਰ ਜਗਜੀਤ ਸਿੰਘ ਡੱਲੇਵਾਲ ਸੂਬਾ ਪ੍ਰਧਾਨ ਤੇ ਸੂਬਾ ਜਨਰਲ ਸਕੱਤਰ ਸਰਦਾਰ ਕਾਕਾ ਸਿੰਘ ਜੀ ਕੋਟੜਾ ਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ ਉਹ ਇਸ ਮਹਾਂ ਪੰਚਾਇਤ ਵਿੱਚ
ਹਾਲਤ ਠੀਕ ਨਹੀਂ, ਹਾਲਤ ਠੀਕ ਨਹੀਂ ਉਹਦੀ ਅੱਜ। ਉਹ ਠੀਕ ਨਹੀਂ ਮਾੜਾ ਜਿਹਾ ਪੁੱਛ ਵੀ ਠੀਕ ਨੇ ਹੁਣ?
ਇਹ ਮਹਾ ਪੰਚਾਇਤ ਕੱਲੇ ਅੰਮ੍ਰਿਤਸਰ ਜ਼ਿਲ੍ਹੇ ਦੀ ਹੈ, ਤਰਨਤਾਰਨ ਦੀ, ਕਿਹਦੀ ਕਿਹਦੀ ਹੈਗੀ ਹੈ ਜੀ?
ਪਹੁੰਚੇਗੀ। ਨਹੀਂ, ਸਿਰਫ ਇਹ ਨਰੋਲ ਸ੍ਰੀ ਅੰਮ੍ਰਿਤਸਰ ਜ਼ਿਲ੍ਹੇ ਸਾਹਿਬ ਦੀ ਜਿਹੜੀ ਆ ਮਹਾਂ ਪੰਚਾਇਤ ਕੀਤੀ ਜਾ ਰਹੀ ਹੈ ਪਿੰਡ ਕੋਹਾਲੀ ਦੇ ਵਿੱਚ ਜਿਹੜੀ ਆ।
ਇਹ ਪਤਾ ਲੱਗਾ ਸੀ ਅ, ਅ, ਡੱਲੇਵਾਲ ਸਾਹਿਬ ਦੀ ਅ, ਹਾਲਤ ਥੋੜ੍ਹੀ ਜਿਹੀ ਠੀਕ ਨਹੀਂ ਸੀਗੀ, ਹੁਣ ਪਤਾ ਲੱਗਾ ਵੀ ਠੀਕ ਹੈ ਕਿ ਨਹੀਂ?
ਜੀ।
ਹਾਂ, ਡੱਲੇਵਾਲ ਸਾਹਿਬ, ਜਿੱਦਾਂ ਆਪ ਜੀ ਜਾਣਦੇ ਸਾਰੇ ਮੀਡੀਆ ਸਾਥੀ ਵੀ ਕਾਫੀ ਲੰਬੇ ਸਮੇਂ ਤੋਂ ਉਹਨਾਂ ਜਿਹੜਾ ਅੰਨ ਦਾ ਦਾਣਾ ਨਹੀਂ ਖਾ ਕੇ ਵੇਖਿਆ, ਜਿਹੜਾ ਅੰਦਰ ਚਰਬੀ ਉਹ ਖੁਰ ਗਈ ਸੀ ਤੇ ਉਹਨਾਂ ਦੀ ਕੱਲ੍ਹ ਸਿਹਤ ਵਿਗੜੀ ਸੀ ਉਹਨਾਂ ਹਸਪੀਟਲ, ਪਰ ਉਹਨਾਂ ਦੇ ਬਾਵਜੂਦ ਵੀ ਉਹਨਾਂ ਦਾ ਹੌਸਲਾ ਵੇਖੋ, ਉਹ ਮਹਾਂ ਪੰਚਾਇਤ ਵਿੱਚ ਪਹੁੰਚਣਗੇ। ਦੂਜੇ ਨੰਬਰ ਤੇ ਖਾਸ ਵਿਸ਼ੇਸ਼ ਤੌਰ ਤੇ ਉੱਥੇ ਲੰਗਰ ਵਰਤਾਇਆ ਜਾਣਾ ਬਾਬਾ ਜਾਗੋ ਸ਼ਹੀਦ ਗੁਰਦੁਆਰਾ ਸਾਹਿਬ ਤੋਂ। ਉਹ ਕਮੇਟੀ ਨੇ ਫੈਸਲਾ ਕੀਤਾ ਵੀ ਜਿਹੜੀ ਤੁਸੀਂ ਮਹਾਂ ਪੰਚਾਇਤ ਕਰੋਗੇ, ਜਿਹੜਾ ਲੰਗਰ ਆ ਇੱਥੋਂ ਬਾਬਾ ਜਾਗੋ ਸ਼ਹੀਦ ਤੋਂ ਜਾਊਗਾ ਤੇ ਪਾਣੀ ਦੀ ਸੇਵਾ ਵੀ ਉੱਥੋਂ ਜਾਊਗੀ। ਹੋਰ ਸਾਰੇ ਪ੍ਰਬੰਧ ਵੀ ਕੀਤੇ ਜਾ ਰਹੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਆ ਰਹੇ ਨੇ ਉਹ ਮਹਾਂ ਪੰਚਾਇਤ ਦੇ ਵਿੱਚ। ਜਿਹੜੇ ਸਾਥੀ ਬੈਠੇ ਨੇ, ਮੈਂ ਉਹਨਾਂ ਦੇ ਇੱਕ ਵਾਰੀ ਨਾਂ ਤੁਹਾਨੂੰ ਰਿਪੀਟ ਕਰਦਾ, ਸਰਦਾਰ ਸਤਨਾਮ ਸਿੰਘ ਜੀ ਕੋਟਲਾ, ਆਪਣੇ ਡਾਕਟਰ ਸਾਹਿਬ ਖਵਾਲੀ ਤੋਂ।